ਪੰਜ ਜਨਵਰੀ ਦਾ ਭਾਰਤ ਅਤੇ ਵਿਸ਼ਵ ਦੇ ਇਤਿਹਾਸ ਵਿੱਚ ਆਪਣਾ ਮਹੱਤਵ ਹੈ, ਕਿਉਂਕਿ ਇਸ ਦਿਨ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਜੋ ਕਿ ਇਤਿਹਾਸ ਦੇ ਪੰਨਿਆਂ ਵਿੱਚ ਸਦਾ ਲਈ ਦਰਜ ਹੋ ਗਈਆਂ। ਤਾਂ ਆਓ ਜਾਣਦੇ ਹਾਂ ਪੰਜ ਜਨਵਰੀ ਦੇ ਇਤਿਹਾਸ ਬਾਰੇ। ਪੰਜ ਜਨਵਰੀ ਪੰਦਰਾਂ ਸੌ ਬਾਨਵੇਂ ਨੂੰ ਮੁਗਲ ਸ਼ਾਸਕ shahjahaa ਦਾ ਜਨਮ ਲਾਹੌਰ, ਪਾਕਿਸਤਾਨ ਵਿੱਚ ਹੋਇਆ ਸੀ। ਅੱਜ ਜ਼ਿਆਦਾਤਰ ਲੋਕ shahjahaa ਨੂੰ ਉਸ ਦੁਆਰਾ ਬਣਾਏ ਗਏ ਤਾਜ ਮਹਿਲ ਲਈ ਯਾਦ ਕਰਦੇ ਹਨ। ਵਾਮਪੰਥੀ ਇਤਿਹਾਸਕਾਰਾਂ ਅਤੇ ਬਾਲੀਵੁੱਡ ਨੇ shahjahaa ਨੂੰ ਪਿਆਰ ਦੇ ਮਸੀਹਾ ਵਜੋਂ ਸਥਾਪਿਤ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਪਰ shahjahaa ਨਾਲ ਜੁੜੇ ਕਈ ਤੱਥ ਹਨ ਜਿਨ੍ਹਾਂ ਨੂੰ ਜਾਣਨਾ ਜ਼ਰੂਰੀ ਹੈ। ਕਈ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ shahjahaa ਇੱਕ ਸ਼ਰਧਾਲੂ ਮੁਸਲਮਾਨ ਸੀ। ਇਤਿਹਾਸਕਾਰਾਂ ਅਨੁਸਾਰ shahjahaa ਨੇ ਹਿੰਦੂਆਂ ਦੀ ਤੀਰਥ ਯਾਤਰਾ ਤੇ ਭਾਰੀ ਟੈਕਸ ਲਗਾਇਆ ਸੀ। ਇੰਨਾ ਹੀ ਨਹੀਂ, shahjahaa ਦੇ ਰਾਜ ਦੌਰਾਨ ਅਜਿਹਾ ਸੀ ਕਿ ਜੇਕਰ ਕੋਈ ਹਿੰਦੂ ਲੜਕੀ ਅਤੇ ਮੁਸਲਮਾਨ ਲੜਕਾ ਵਿਆਹ ਕਰ ਲੈਂਦੇ ਹਨ ਤਾਂ ਇਹ ਵਿਆਹ ਉਦੋਂ ਤੱਕ ਜਾਇਜ਼ ਨਹੀਂ ਹੋਵੇਗਾ ਜਦੋਂ ਤੱਕ ਉਹ ਲੜਕੀ ਇਸਲਾਮ ਕਬੂਲ ਨਹੀਂ ਕਰ ਲੈਂਦੀ। ਇਹ ਵੀ ਮੰਨਿਆ ਜਾਂਦਾ ਹੈ ਕਿ shahjahaa ਦੇ ਰਾਜ ਦੌਰਾਨ ਹਿੰਦੂਆਂ ਦੇ ਧਰਮ ਪਰਿਵਰਤਨ ਲਈ ਇੱਕ ਵੱਖਰਾ ਵਿਭਾਗ ਬਣਾਇਆ ਗਿਆ ਸੀ। ਪੰਜ ਜਨਵਰੀ ਸੋਲਾਂ ਸੌ ਇਕਹੱਤਰ ਨੂੰ ਛਤਰਪਤੀ shivajimaharaj ਨੇ ਸਲਹੇਰ ਦਾ ਇਲਾਕਾ ਮੁਗਲਾਂ ਤੋਂ ਵਾਪਸ ਲੈ ਲਿਆ ਸੀ ਅਤੇ ਉੱਥੇ ਜਿੱਤ ਦਾ ਝੰਡਾ ਲਹਿਰਾਇਆ ਸੀ। ਮਰਾਠਾ ਸਾਮਰਾਜ ਅਤੇ ਮੁਗਲਾਂ ਵਿਚਕਾਰ ਸਲਹੇਰ ਦਾ ਇਹ ਇਤਿਹਾਸਿਕ ਲੜਾਈ ਨਾਸਿਕ ਜ਼ਿਲ੍ਹੇ ਦੇ ਸਲਹੇਰ ਕਿਲ੍ਹੇ ਦੇ ਨੇੜੇ ਹੋਈ ਸੀ। ਇਸ ਲੜਾਈ ਦੇ ਨਤੀਜੇ ਵਜੋਂ ਮਰਾਠਾ ਸਾਮਰਾਜ ਦੀ ਨਿਰਣਾਇਕ ਜਿੱਤ ਹੋਈ। ਇਹ ਯੁੱਧ ਮਹੱਤਵਪੂਰਨ ਹੈ ਕਿਉਂਕਿ ਪਹਿਲੀ ਵਾਰ ਮੁਗਲਾਂ ਨੂੰ ਬਹਾਦਰ ਮਰਾਠਿਆਂ ਨੇ ਹਰਾਇਆ ਸੀ। ਬਹਾਦਰ ਯੋਧਿਆਂ ਨੇ ਸਲਹੇਰ ਕਿਲ੍ਹੇ ਦੇ ਨੇੜੇ ਇੱਕ ਖੁੱਲ੍ਹੇ ਮੈਦਾਨ ਵਿੱਚ ਚਾਲੀ ਹਜ਼ਾਰ ਤੋਂ ਵੱਧ ਮੁਗਲ ਸੈਨਿਕਾਂ ਨੂੰ ਹਰਾਇਆ ਸੀ। ਪਰਮਹੰਸ ਯੋਗਾਨੰਦ ਦਾ ਜਨਮ ਪੰਜ ਜਨਵਰੀ ਅਠਾਰਾਂ ਸੌ ਤਰਿਆਨਵੇਂ ਨੂੰ ਗੋਰਖਪੁਰ, ਉੱਤਰ ਪ੍ਰਦੇਸ਼ ਵਿੱਚ ਹੋਇਆ ਸੀ। ਉਹਨਾਂ ਦਾ ਬਚਪਨ ਦਾ ਨਾਮ ਮੁਕੁੰਦਨਾਥ ਸੀ। ਉੱਨੀ ਸੌ ਦਸ ਵਿੱਚ ਸਤਾਰਾਂ ਸਾਲ ਦੀ ਉਮਰ ਵਿੱਚ ਉਹ ਸਵਾਮੀ ਸ਼੍ਰੀ ਯੁਕਤੇਸ਼ਵਰ ਗਿਰੀ ਨੂੰ ਮਿਲੇ ਅਤੇ ਉਹਨਾਂ ਦੇ ਚੇਲੇ ਬਣ ਗਏ। ਪਰਮਹੰਸ ਯੋਗਾਨੰਦ ਪਹਿਲੇ ਯੋਗੀ ਸਨ ਜਿਨ੍ਹਾਂ ਨੇ ਭਾਰਤੀ ਯੋਗ ਪ੍ਰਣਾਲੀ ਨੂੰ ਯੂਰਪ ਵਿੱਚ ਪੇਸ਼ ਕੀਤਾ। ਯੋਗਾਨੰਦ ਬਚਪਨ ਤੋਂ ਹੀ ਅਧਿਆਤਮਿਕ ਸਨ, ਜਿਸ ਕਰਕੇ ਉਹਨਾਂ ਨੇ ਆਪਣੀ ਮੌਤ ਦੀ ਰਿਹਰਸਲ ਕੀਤੀ ਸੀ। ਜਦੋਂ ਸੱਤ ਮਾਰਚ ਉੱਨੀ ਸੌ ਬਵੰਜਾ ਨੂੰ ਅਮਰੀਕਾ ਵਿੱਚ ਇੱਕ ਭਾਸ਼ਣ ਦੌਰਾਨ ਯੋਗਾਨੰਦ ਦੀ ਮੌਤ ਹੋ ਗਈ ਤਾਂ ਉਹਨਾਂ ਦੇ ਪੈਰੋਕਾਰਾਂ ਨੇ ਇਸ ਨੂੰ ਸਮਾਧੀ ਕਿਹਾ। ਯੋਗਾਨੰਦ ਦੁਆਰਾ ਲਿਖੀ ਗਈ ਕਿਤਾਬ ਦੀ ਆਟੋਬਾਇਓਗ੍ਰਾਫੀ ਆਫ ਆ ਯੋਗੀ ਹੁਣ ਤੱਕ ਦੀਆਂ ਸਭ ਤੋਂ ਵੱਧ ਵਿਕਣ ਵਾਲੀਆਂ ਅਧਿਆਤਮਿਕ ਕਿਤਾਬਾਂ ਵਿੱਚੋਂ ਇੱਕ ਹੈ। ਇਸ ਦੀਆਂ ਅੱਜ ਤੱਕ ਪੰਜ ਮਿਲੀਅਨ ਤੋਂ ਵੱਧ ਕਾਪੀਆਂ ਵਿਕ ਚੁੱਕੀਆਂ ਹਨ ਅਤੇ ਘੱਟੋ-ਘੱਟ ਚੌਂਤੀ ਭਾਸ਼ਾਵਾਂ ਵਿੱਚ ਇਸ ਦਾ ਅਨੁਵਾਦ ਹੋ ਚੁੱਕਿਆ ਹੈ। ਪੰਜ ਜਨਵਰੀ ਉੱਨੀ ਸੌ ਚੌਂਤੀ ਨੂੰ ਭਾਜਪਾ ਦੇ ਸਾਬਕਾ ਪ੍ਰਧਾਨ ਅਤੇ ਰਾਸ਼ਟਰਵਾਦ ਅਤੇ ਹਿੰਦੂਤਵ ਦੇ ਕੱਟੜ ਪੈਰੋਕਾਰ ਮੁਰਲੀ ਮਨੋਹਰ ਜੋਸ਼ੀ ਦਾ ਜਨਮ ਨੈਨੀਤਾਲ ਵਿੱਚ ਹੋਇਆ ਸੀ। ਮੁਰਲੀ ਮਨੋਹਰ ਜੋਸ਼ੀ ਦਾ ਨਾਮ ਉਹਨਾਂ ਲੋਕਾਂ ਵਿੱਚ ਆਉਂਦਾ ਹੈ ਜੋ ਸ਼੍ਰੀ ਰਾਮ ਮੰਦਰ ਸੰਘਰਸ਼ ਵਿੱਚ ਸਰਗਰਮੀ ਨਾਲ ਸ਼ਾਮਲ ਸਨ। ਜੋਸ਼ੀ ਹਮੇਸ਼ਾ ਰਾਸ਼ਟਰਵਾਦ ਅਤੇ ਹਿੰਦੂਤਵ ਦੀ ਵਿਚਾਰਧਾਰਾ ਦੇ ਸਮਰਥਕ ਰਹੇ ਹਨ। ਇਸ ਕਾਰਨ ਉਹਨਾਂ ਨੇ ਕਸ਼ਮੀਰੀ ਅੱਤਵਾਦੀਆਂ ਦੀ ਚੁਣੌਤੀ ਨੂੰ ਸਵੀਕਾਰ ਕਰਦੇ ਹੋਏ ਲਾਲ ਚੌਕ ਤੇ ਤਿਰੰਗਾ ਵੀ ਲਹਿਰਾਇਆ ਸੀ। ਭਾਜਪਾ ਦੀ ਵੈਬਸਾਈਟ ਦੇ ਮੁਤਾਬਕ ਤਤਕਾਲੀ ਰਾਸ਼ਟਰੀ ਪ੍ਰਧਾਨ ਮੁਰਲੀ ਮਨੋਹਰ ਜੋਸ਼ੀ ਨੇ ਉੱਨੀ ਸੌ ਬਾਨਵੇਂ 'ਚ ਗਣਤੰਤਰ ਦਿਵਸ ਤੇ ਲਾਲ ਚੌਕ ਤੇ ਝੰਡਾ ਲਹਿਰਾਉਣ ਦੇ ਉਦੇਸ਼ ਨਾਲ ਕੰਨਿਆ ਕੁਮਾਰੀ ਤੋਂ ਸ਼੍ਰੀਨਗਰ ਤੱਕ ਇਤਿਹਾਸਿਕ ਏਕਤਾ ਯਾਤਰਾ ਦੀ ਅਗਵਾਈ ਕੀਤੀ ਸੀ। ਅਯੋਧਿਆ ਕਾਂਡ ਦੇ ਨਾਲ-ਨਾਲ ਇਸ ਘਟਨਾ ਨੇ ਦੇਸ਼ ਦੇ ਭਵਿੱਖ ਤੇ ਡੂੰਘੀ ਛਾਪ ਛੱਡੀ।
ਪੰਜ ਜਨਵਰੀ ਦੋ ਹਜ਼ਾਰ ਚੌਦਾਂ ਨੂੰ ਇਸਰੋ ਨੇ ਸ਼੍ਰੀ ਹਰੀਕੋਟਾ ਦੇ ਸਤੀਸ਼ ਧਵਨ ਪੁਲਾੜ ਕੇਂਦਰ ਤੋਂ G S L V D ਪੰਜ ਲਾਂਚ ਕੀਤਾ ਸੀ ਅਤੇ ਠੀਕ ਸਤਾਰਾਂ ਮਿੰਟ ਦੀ ਉਡਾਨ ਤੋਂ ਬਾਅਦ G S A T ਚੌਦਾਂ ਇਸ ਦੇ ਪੰਧ ਤੇ ਪਹੁੰਚ ਗਿਆ। G S L V D ਪੰਜ ਪਹਿਲਾ ਸਵਦੇਸ਼ੀ ਕ੍ਰਾਇਓਜੈਨਿਕ ਇੰਜਨ ਹੈ, ਜਿਸ ਨੇ G S A T ਚੌਦਾਂ ਸੰਚਾਰ ਉਪਗ੍ਰਹਿ ਨੂੰ ਸਫਲਤਾਪੂਰਵਕ ਆਪਣੀ ਪੰਧ ਵਿੱਚ ਰੱਖ ਕੇ ਇਤਿਹਾਸ ਰਚਿਆ ਹੈ। ਇਸ ਨਾਲ ਭਾਰਤ ਉਹਨਾਂ ਦੇਸ਼ਾਂ ਵਿੱਚ ਸ਼ਾਮਲ ਹੋ ਗਿਆ ਹੈ ਜਿਨ੍ਹਾਂ ਕੋਲ ਆਪਣੀ ਸਵਦੇਸ਼ੀ ਕ੍ਰਾਇਓਜੈਨਿਕ ਤਕਨੀਕ ਹੈ। ਇਸ ਲਾਂਚ ਦੀ ਸਫਲਤਾ ਦੇ ਪਿੱਛੇ ਇਸਰੋ ਦੇ ਵਿਗਿਆਨੀਆਂ ਦੀ ਵੀਹ ਸਾਲਾਂ ਦੀ ਸਖਤ ਮਿਹਨਤ ਸੀ, ਜਿਸ ਨੇ ਉਹਨਾਂ ਨੂੰ ਸਵਦੇਸ਼ੀ ਕ੍ਰਾਇਓਜੈਨਿਕ ਇੰਜਨ ਵਿਕਸਿਤ ਕਰਨ ਵਿੱਚ ਲਗਾਇਆ। ਇਸ ਪੂਰੀ ਮੁਹਿੰਮ ਤੇ ਕੁੱਲ ਤਿੰਨ ਸੌ ਛਪੰਜਾ ਕਰੋੜ ਰੁਪਏ ਦਾ ਖਰਚ ਆਇਆ ਸੀ। ਪੰਜ ਜਨਵਰੀ ਉੱਨੀ ਸੌ ਇਕਹੱਤਰ ਨੂੰ ਮੈਲਬੌਰਨ ਕ੍ਰਿਕਟ ਗਰਾਊਂਡ ਤੇ ਇੰਗਲੈਂਡ ਅਤੇ ਆਸਟ੍ਰੇਲੀਆ ਵਿਚਕਾਰ ਪਹਿਲਾ ਇੱਕ ਰੋਜ਼ਾ ਅੰਤਰਰਾਸ਼ਟਰੀ ਮੈਚ ਯਾਨੀ ਕਿ O D I ਖੇਡਿਆ ਗਿਆ। ਇਹ ਪਹਿਲਾ ਵਨਡੇ ਮੈਚ ਚਾਲੀ ਚਾਲੀ ਓਵਰਾਂ ਦਾ ਸੀ। ਆਸਟ੍ਰੇਲੀਆ ਨੇ ਇਸ ਫਾਰਮੈਟ ਦਾ ਪਹਿਲਾ ਮੈਚ ਜਿੱਤਿਆ ਅਤੇ ਬਿਆਸੀ ਦੌੜਾਂ ਬਣਾਉਣ ਵਾਲੇ ਇੰਗਲੈਂਡ ਦੇ ਜੋਹਨ ਐਡਰਿਚ ਨੇ ਵਨਡੇ ਇਤਿਹਾਸ ਦਾ ਪਹਿਲਾ ਮੈਨ ਆਫ the match ਖਿਤਾਬ ਜਿੱਤਿਆ। ਇੰਗਲੈਂਡ ਦੀ ਟੀਮ ਨੇ ਇਸ ਮੈਚ ਵਿੱਚ ਇੱਕ ਸੌ ਨੱਬੇ ਦੌੜਾਂ ਬਣਾਈਆਂ ਸਨ, ਜਿਸ ਨੂੰ ਆਸਟ੍ਰੇਲੀਆ ਨੇ ਪੰਜ ਵਿਕਟਾਂ ਗਵਾ ਕੇ ਹਾਸਲ ਕਰ ਲਿਆ ਸੀ। ਪੰਜ ਜਨਵਰੀ ਦੋ ਹਜ਼ਾਰ ਚੌਵੀ ਗ੍ਰੇਗੋਰੀਅਨ ਕੈਲੰਡਰ ਦੇ ਅਨੁਸਾਰ ਇਸ ਸਾਲ ਦਾ ਪੰਜਵਾਂ ਦਿਨ ਹੈ। ਅੱਜ ਸ਼ੁੱਕਰਵਾਰ ਹੈ।